ਸਤਿ ਸ਼੍ਰੀ ਅਕਾਲ ਦੋਸਤੋ, Oppo ਨੇ ਦੋ ਨਵੇਂ ਮਾਡਲ ਲਾਂਚ ਕੀਤੇ ਆ ਜੀ, F ਇਕੱਤੀ Pro, F ਇਕੱਤੀ Pro Plus। ਬਹੁਤ ਹੀ ਜ਼ਬਰਦਸਤ ਮਾਡਲ ਨੇ। F series Oppo ਦੀ ਪ੍ਰਾਈਮ ਸੀਰੀਜ਼ ਹੁੰਦੀ ਆ ਤੇ ਜਿਹੜਾ ਬੰਦਾ ਇਹ ਮਾਡਲ ਲੈਂਦਾ, ਉਹਨੂੰ ਪਤਾ ਕਿ ਨਾ ਇਹ ਚ ਹੈਂਗਿੰਗ ਇਸ਼ੂ ਹੁੰਦਾ, ਬੈਟਰੀ ਬੈਕਅਪ ਬਹੁਤ ਵਧੀਆ ਹੁੰਦਾ ਤੇ ਵਾਟਰ ਰੈਜ਼ਿਸਟ ਮਾਡਲ ਹੁੰਦੇ ਆ। ਜਿਹੜੀ F series ਆ, ਪ੍ਰਾਈਮ ਸੀਰੀਜ਼ ਹੁੰਦੀ ਆ। Oppo ਦੀ ਪ੍ਰਾਈਮ ਸੀਰੀਜ਼ F series ਆ। ਤੇ ਇਹਦੇ ਫੀਚਰਸ ਦੀ ਗੱਲ ਕਰਦੇ ਆ, ਦੇਖੋ, ਇੱਕ ਤਾਂ ਇਹਦਾ ਡਿਜ਼ਾਈਨ ਬਹੁਤ ਸੋਹਣਾ, ਸਲੀਕ ਤੇ ਹੈਂਡੀ। ਹੈਂਡੀ ਫੋਨ ਬਹੁਤ ਘੱਟ ਮਿਲਦਾ ਮਾਰਕੀਟ 'ਚ, ਤਾਂ ਕਸਟਮਰ ਦੀ ਡਿਮਾਂਡ ਹੁੰਦੀ ਹੈ ਹੈਂਡੀ ਫੋਨ ਦੀ। ਹੈਂਡੀ ਫੋਨ ਆ। ਉਸ ਤੋਂ ਬਾਅਦ ਇਹਦੇ ਵਿੱਚ ਸੱਤ ਹਜ਼ਾਰ mAh battery ਲਗਾਈ ਹੈ। ਤੁਸੀਂ ਫੁੱਲ ਡੇ ਆਪਣਾ ਵਰਕ ਕਰਨਾ, ਕੋਈ ਅਫੀਸ਼ੀਅਲ ਵਰਕ ਕਰਨਾ, ਕੋਈ ਵੀਡੀਓਜ਼ ਵਗੈਰਾ ਬਣਾਉਣ ਦਾ ਕੰਮ ਹੈ ਜੇ ਕਿਸੇ ਦਾ, ਅਗਰ ਸਾਰਾ ਦਿਨ ਫੁੱਲ ਜਿਹਨੇ ਕੰਮ ਕਰਨਾ ਫੁੱਲ ਡੇ, ਤਾਂ ਉਹਦੇ ਲਈ ਇਹ ਬਹੁਤ ਕੰਪੈਟੀਬਲ ਫੋਨ ਆ। ਸੱਤ ਹਜ਼ਾਰ mAh battery 'ਚ ਫੁੱਲ ਡੇ ਬੈਕਅਪ ਹੈ ਇਹਦਾ, ਹੈਂਡੀ ਸਾਈਜ਼ ਆ। ਉਸ ਤੋਂ ਬਾਅਦ ਇਹਦੇ ਵਿੱਚ ਹੋਰ ਫੀਚਰ ਨੇ ਜੋ, ਉਹ ਵੀ ਤੁਹਾਨੂੰ ਦੱਸਦੇ ਹਾਂ। I P sixty nine water resist ਆ, ਡੈਮੇਜ ਪ੍ਰੂਫ ਆ। ਉਸ ਤੋਂ ਬਾਅਦ ਜਿਹੜੀ ਇੱਕ ਅਲੱਗ ਹੈ ਜਿਹੜੀ ਇਹਦੀ ਸਕੀਮ, ਜੇ ਤੁਸੀਂ ਪ੍ਰੀ ਬੁਕਿੰਗ ਕਰਵਾਓਗੇ ਇਹਦੀ, ਅਠਾਰਾਂ ਔਰ ਉੱਨੀ ਤਰੀਕ ਤੁਹਾਡੇ ਕੋਲ ਪ੍ਰੀ ਬੁਕਿੰਗ ਲਈ ਹੈਗੇ ਦੋ ਦਿਨ। ਅਗਰ ਤੁਸੀਂ ਇਹਦੀ ਪ੍ਰੀ ਬੁਕਿੰਗ ਕਰਵਾਓਗੇ, ਤੁਹਾਨੂੰ ਛੇ ਮੰਥ ਡੈਮੇਜ ਪ੍ਰੋਟੈਕਸ਼ਨ ਮਿਲੇਗੀ ਤੇ ਵਾਟਰ ਡੈਮੇਜ ਪ੍ਰੋਟੈਕਸ਼ਨ ਮਿਲੇਗੀ। ਅਗਰ ਗਿਰ ਕੇ ਤੁਹਾਡਾ ਫੋਨ ਬ੍ਰੇਕ ਹੁੰਦਾ ਜਾਂ ਪਾਣੀ ਦੇ ਰਾਹੀਂ ਖਰਾਬ ਹੁੰਦਾ, ਤਾਂ ਉਹ ਤੁਹਾਨੂੰ ਕਵਰ ਮਿਲੇਗਾ free of cost Oppo service centre ਤੋਂ ਛੇ ਮੰਥ ਦਾ। F ਇਕੱਤੀ Pro Plus, ਇਹ ਮਾਡਲ ਦੇ ਵਿੱਚ ਇਹਨਾਂ ਨੇ, ਕੰਪਨੀ ਨੇ ਦਿੱਤਾ ਜੀ Snapdragon seven S Gen three processor। Snapdragon ਦਾ ਪ੍ਰੋਸੈਸਰ ਹੁੰਦਾ ਗੇਮਿੰਗ ਪ੍ਰੋਸੈਸਰ। ਨਾ ਤਾਂ ਫੋਨ ਇਹ 'ਚ ਲੈਗ ਕਰਦਾ, ਗੇਮਿੰਗ ਕਰਦੇ ਹੋਏ ਬਹੁਤ ਵਧੀਆ ਤੁਹਾਨੂੰ ਐਕਸਪੀਰੀਅੰਸ ਮਿਲੇਗਾ ਇਹਦੇ ਵਿੱਚ। Snapdragon seven S Gen three processor ਹੈ ਇਹ 'ਚ। ਬੈਟਰੀ ਸੱਤ ਹਜ਼ਾਰ ਹੈ। ਗੇਮਿੰਗ ਵਾਲੇ ਪਰਸਨਸ ਨੂੰ ਵੀ ਬੈਟਰੀ ਵੱਡੀ ਹੀ ਚਾਹੀਦੀ ਹੁੰਦੀ ਆ। ਉਸ ਤੋਂ ਬਾਅਦ ਡੈਮੇਜ ਪ੍ਰੂਫ ਹੈ। ਅੱਸੀ ਵਾਟ ਦਾ ਚਾਰਜਰ ਹੈ ਇਹਦੇ ਵਿੱਚ, ਸੁਪਰ ਵੂਕ, ਵਧੀਆ ਟੈਕਨੋਲੋਜੀ ਹੈ। ਵੀਹ ਪੱਚੀ ਮਿੰਟ ਦੇ ਵਿੱਚ ਤੁਹਾਡਾ ਫੋਨ ਫੁੱਲ ਚਾਰਜ ਹੋ ਜਾਂਦਾ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਤੇ ਸਕੀਮਸ ਦੀ ਗੱਲ ਕਰਦੇ ਹਾਂ। ਦਿੱਤੀ ਹੈ ਦੀਵਾਲੀ ਦੀ ਸਕੀਮ ਹੈ ਤੇ ਬਹੁਤ ਮੋਟੀ ਸਕੀਮ ਹੈ। ਦਸ ਲੱਖ ਰੁਪਏ ਤੱਕ ਦਾ ਇਹਦੇ ਵਿੱਚ ਰਿਵਾਰਡ ਹੈਗਾ। ਸਭ ਤੋਂ ਪਹਿਲਾ ਇਨਾਮ ਹੈਗਾ ਇਹਦੇ ਵਿੱਚ ਦਸ ਲੱਖ ਰੁਪਏ ਦਾ। ਉਸ ਤੋਂ ਬਾਅਦ ਇੱਕ ਲੱਖ ਰੁਪਏ ਦਾ ਡੇਲੀ ਵਿਨਰ ਇੱਕ ਕੱਢਣਾ ਇਹਨਾਂ ਨੇ। ਉਸ ਤੋਂ ਬਾਅਦ ਇਹਦੇ ਵਿੱਚ Find X phone, Reno ਚੌਦਾਂ ਫੋਨ, F ਇਕੱਤੀ ਫੋਨ ਵੀ ਨਿਕਲੇਗਾ, ਬਡਸ ਵੀ ਨਿਕਲਣਗੇ, ਐਕਸਟੈਂਡ ਵਾਰੰਟੀ ਵੀ ਮਿਲੇਗੀ। ਇਹ ਸਾਰੇ ਇਹਦੇ ਨਾਲ ਕੰਪਨੀ ਨੇ ਦੀਵਾਲੀ ਦੀ ਸਕੀਮ ਤੁਹਾਨੂੰ ਦੇਤੀ ਆ। ਉਸ ਤੋਂ ਇਲਾਵਾ ਹੁਣ ਸਾਡੇ ਵੱਲੋਂ ਕੀ ਸਕੀਮ ਆ, ਉਹ ਵੀ ਅਸੀਂ ਦੱਸਦੇ ਹਾਂ ਤੁਹਾਨੂੰ। ਸਾਡੇ ਵੱਲੋਂ ਤੁਹਾਨੂੰ ਸਕੀਮ ਮਿਲੇਗੀ ਕਰੰਪਟਨ ਦਾ ਮਿਕਸਰ। ਚਾਹੇ ਤੁਸੀਂ F ਇਕੱਤੀ Pro ਲਓ, ਚਾਹੇ F ਇਕੱਤੀ Pro Plus ਲਓ, ਤੁਹਾਨੂੰ ਕਰੰਪਟਨ ਕੰਪਨੀ ਦਾ ਦੋ ਸਾਲ ਵਾਰੰਟੀ ਵਾਲਾ ਜਿਹੜਾ ਮਿਕਸਰ ਆ, ਉਹ ਫੋਨ ਦੇ ਨਾਲ ਫ੍ਰੀ ਮਿਲੇਗਾ। ਪ੍ਰੀ ਬੁਕਿੰਗ ਚੱਲ ਰਹੀ ਆ ਦੋ ਦਿਨ ਦੀ। ਪ੍ਰੀ ਬੁਕਿੰਗ ਤੇ ਤੁਹਾਨੂੰ ਐਕਸਟਰਾ ਸਕੀਮ ਹੈਗੀ ਆ। ਉਸ ਤੋਂ ਬਾਅਦ ਜਿਹੜੀਆਂ ਸਕੀਮਾਂ, ਦੀਵਾਲੀ ਦੀ ਸਕੀਮ ਹੈਗੀ ਆ, ਮਿਕਸਰ ਦੀ ਸਕੀਮ ਹੈਗੀ ਆ, ਤਿੰਨ ਤੋਂ ਚਾਰ ਸਕੀਮਾਂ ਨੇ ਇਹਦੇ ਤੇ। ਬਾਕੀ ਪ੍ਰੋਡਕਟ ਬਹੁਤ ਜ਼ਿਆਦਾ ਵਧੀਆ ਤੇ ਜਲਦੀ ਤੋਂ ਜਲਦੀ ਤੁਸੀਂ ਪ੍ਰੀ ਬੁੱਕ ਕਰਾਓ ਜੀ, ਸਾਡੇ ਸਟੋਰ ਤੇ ਵਿਜ਼ਿਟ ਕਰੋ, ਮੇਨ ਬਾਜ਼ਾਰ, Popli Telecom, Payal. Thank you ਜੀ।